ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਰਨ ਤਾਰਨ ਦੇ ਪਿੰਡ ਡੱਲ ਤੋਂ। ਲਗਾਤਾਰ ਜਿਹੜੀ 4 ਵਜੇ ਤੋਂ ਲੈ ਕੇ ਹੁਣ ਤੱਕ ਦੀ ਭਾਰੀ ਜਿਹੜੀ ਆ ਬਾਰਿਸ਼ ਹੋ ਰਹੀ ਆ। ਲਗਾਤਾਰ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਬਾਰਿਸ਼ ਹੋ ਰਹੀ ਆ ਤੇ ਅਸਮਾਨ ਵੀ ਪੂਰੀ ਤਰ੍ਹਾਂ ਜਿਹੜੇ ਆ ਕਾਲੇ ਬੱਦਲ ਛਾਏ ਹੋਏ ਆ। ਆਹ ਦੇਖ ਸਕਦੇ ਹੋ, ਪੂਰਾ ਜਿਹੜਾ ਅਸਮਾਨ ਆ ਬਿਲਕੁਲ ਕਾਲੀ ਰਾਤ ਵਾ, ਕਾਲੀ ਰਾਤ। ਕਈ ਦਿਨਾਂ ਤੋਂ ਜਿਹੜੀ ਲੋਕ ਉਡੀਕ ਕਰ ਰਹੇ ਸੀ ਕਿ ਬਾਰਿਸ਼ ਹੋਵੇ, ਬਾਰਿਸ਼ ਹੋਵੇ, ਪਰ ਅੱਜ ਆਖਰ ਜਿਹੜੀ ਉਹ ਬਾਰਿਸ਼ ਹੋਈ ਆ ਤਾਂ ਲੋਕਾਂ ਨੇ ਜਿਹੜਾ ਉਹ ਥੋੜ੍ਹਾ ਰਾਹਤ ਮਹਿਸੂਸ ਕੀਤੀ, ਕਿਉਂਕਿ ਗਰਮੀ ਕਾਫੀ ਜਿਹੜੀ ਉਹ ਹੋ ਗਈ ਸੀ, ਤਾਂ ਹੁੰਮਸ ਭਰੇ ਜਿਹੜੇ ਇੰਨੇ ਦਿਨ ਲੰਘ ਰਹੇ ਸੀ, ਤਾਂ ਅੱਜ ਉਹਨਾਂ ਦਿਨਾਂ ਨੂੰ ਜਿਹੜਾ ਉਹ ਇਸ ਬਾਰਿਸ਼ ਨੇ ਭੁਲਾ ਦਿੱਤਾ। ਲਗਾਤਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਉਹ ਹਨੇਰੀ ਤੇ ਭਾਰੀ ਜਿਹੜੀ ਆ ਹੈਵੀ ਰੇਨ ਜਿਹਨੂੰ ਕਹਿੰਦੇ ਆ, ਉਹ ਹੋ ਰਹੀ ਆ। ਆਹ ਦੇਖ ਸਕਦੇ ਹੋ ਤੁਸੀਂ, ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ DALL TV ਤੇ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੀ ਉਹ ਬਾਰਿਸ਼ ਜਿਹੜੀ ਲਗਾਤਾਰ ਵੱਧ ਰਹੀ ਆ, ਲਗਾਤਾਰ ਜਿਹੜੀ ਉਹ ਬਾਰਿਸ਼ ਤੁਸੀਂ ਦੇਖ ਸਕਦੇ ਹੋ, ਪੂਰੀ ਨਾਲ ਹਨੇਰੀ ਚੱਲ ਰਹੀ ਹੈ। ਲਵਪ੍ਰੀਤ ਗਿੱਲ, thank you ਜੀ, thank you Lovepreet ਜੀ। ਪੂਰੀ ਤਰ੍ਹਾਂ ਜਿਹੜੀ ਉਹ ਬਾਰਿਸ਼ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਜ਼ੋਰ ਫੜ ਗਈ ਆ, ਪੂਰਾ ਅਸਮਾਨ ਕਾਲਾ ਕਾਲਾ ਹੋ ਗਿਆ। ਤਾਂ ਰੁੱਖਾਂ ਦਾ ਵੀ ਕਾਫੀ ਜਿਹੜਾ ਅੱਜ ਨੁਕਸਾਨ ਹੋਏਗਾ। ਆਹ ਦੇਖ ਸਕਦੇ ਹੋ ਰੁੱਖ ਜਿਹੜੇ ਬਿਲਕੁਲ ਹੀ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਨੇਰੀ ਦੇ ਵਿੱਚ ਝੁੱਲ ਰਹੇ ਆ।
ਪੂਰੇ ਪਰਨਾਲੇ ਚੱਲ ਰਹੇ।